ਖਨੌਰੀ ਬਾਰਡਰ ਤੇ ਗੁਰਮੀਤ ਸਿੰਘ ਕਿਸਾਨ ਵੱਲੋਂ ਕੱਲ ਖੁਦਕੁਸ਼ੀ ਕੀਤੀ ਗਈ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅੱਜ ਕਿਸਾਨ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਵਾਉਣ ਦੇ ਲਈ ਪੁਲਿਸ ਪਹੁੰਚੀ, ਲੇਕਿਨ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਅਤੇ ਸੂਬਾ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਠੜਾ ਨੇ ਕਿਹਾ ਕਿ ਜਦੋਂ ਤੱਕ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੀਹ ਲੱਖ ਰੁਪਏ ਇਸ ਪੀੜਤ ਪਰਿਵਾਰ ਨੂੰ ਨਹੀਂ ਦਿੰਦੀ, ਤਦੋਂ ਤੱਕ ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ, ਨਾ ਇਸਕਾ ਅੰਤਿਮ ਸੰਸਕਾਰ ਕਰਾਂਗੇ। ਇਸ ਕਿਸਾਨ ਕੇ ਇਲਾਵਾ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਇਲਾਵਾ ਇੱਕ ਜਿਹੜਾ ਤੀਸਰਾ ਮੋਰਚਾ ਪੰਜਾਬ 'ਚ ਚੱਲ ਰਿਹਾ, ਤਿੰਨ ਬਾਰਡਰਾਂ ਤੇ ਸਤਾਈ ਅਠਾਈ ਕਿਸਾਨ ਹੁਣ ਤੱਕ ਸ਼ਹੀਦ ਹੋ ਚੁੱਕੇ ਹੈ, ਲੇਕਿਨ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਔਰ ਕਿਸਾਨਾਂ ਨੂੰ ਜਿਹੜੇ ਮਾੜੀ ਸ਼ਬਦਾਵਲੀ ਬੀਜੇਪੀ ਕੇ ਨੇਤਾ ਦੇ ਰਹੇ ਹੈ, ਉਸ ਕਰਕੇ ਇਸ ਕਿਸਾਨ ਵੱਲੋਂ ਵੀ ਇਹ ਕਦਮ ਚੁੱਕਿਆ ਗਿਆ। ਇਸ ਪਰਿਵਾਰ ਕੇ ਹਾਲਾਤ ਬਹੁਤ ਮਾੜੇ ਹੈ, ਗਰੀਬ ਪਰਿਵਾਰ ਹੈ, ਕਿਸਾਨ, ਜ਼ਮੀਨ ਇਹਦੇ ਕੋਲ ਹੈ ਨਹੀਂ, ਲੇਕਿਨ ਇਸ ਪਰਿਵਾਰ ਦੀ ਮਦਦ ਦੇ ਲਈ ਅੱਜ ਜਿਹੜੀ ਮਾਨਸਾ ਦੇ ਵਿੱਚ ਡੀਸੀ ਐਸਐਸਪੀ ਨਾਲ ਮੀਟਿੰਗ ਕਿਸਾਨਾਂ ਦੀ ਹੋਈ ਸੀ, ਉਸ ਦੇ ਵਿੱਚ ਅਧਿਕਾਰੀ ਸਾਫ਼ ਜਵਾਬ ਦਿੱਤਾ ਕਿ ਕੋਈ ਅਸੀਂ ਮਦਦ ਨਹੀਂ ਕਰ ਸਕਦੇ। ਇਸ ਕਰਕੇ ਕਿਸਾਨਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਗੁਰਮੀਤ ਸਿੰਘ ਦਾ ਪੋਸਟਮਾਰਟਮ ਨਹੀਂ ਕਰਾਵਾਂਗੇ ਅਤੇ ਨਾ ਹੀ ਅ, ਤਦੋਂ ਤੱਕ ਸੰਸਕਾਰ ਕਰਾਂਗੇ। ਲੇਕਿਨ ਹੁਣ ਪ੍ਰਸ਼ਾਸਨ ਤੇ ਸਰਕਾਰ ਕਿਸ ਤਰ੍ਹਾਂ ਇਹ ਮਸਲਾ ਹੱਲ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਮ੍ਰਿਤਕ ਕਿਸਾਨ ਕੀ ਡੈੱਡ ਬੋਡੀ ਸਮਾਣਾ ਕੇ ਸਰਕਾਰੀ ਹਸਪੀਟਲ ਕੀ ਮੋਚਰੀ ਵਿੱਚ ਇਸ ਟਾਈਮ ਪਈ ਹੈ।
ਸੱਤ ਕਰਤਾਰੇ।
ਹਾਂ।
ਕਰਜ਼ਾ ਹੈਗਾ ਹੈਗਾ ਜੀ, ਕਾਫੀ ਹੈ ਹੈਗਾ ਜੀ ਡੇਢ ਕੁ ਲੱਖ।
ਹੈਂ? ਨੂੰ ਕਰੋਗੇ?
ਹਾਂਜੀ, ਜੱਸੀ ਵਧੀਆ ਸਹਿਮਤ ਹਾਂ ਜੀ।
ਕਾਰਵਾਈ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸਾਡੇ ਜਿਹੜਾ ਦੋਨੇ ਫੋਰਮਾਂ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਤੇਰਾਂ ਫਰਵਰੀ ਤੋਂ ਕਿ ਦਿੱਲੀ ਚੱਲੋ, ਉਹਦੇ ਤਹਿਤ ਅਸੀਂ ਘਰਾਂ ਦੇ ਵਿੱਚੋਂ ਚੱਲੇ ਸੀ। ਮੂਹਰੇ ਹਰਿਆਣਾ ਸਰਕਾਰ, ਕੇਂਦਰ ਸਰਕਾਰ ਨੇ ਸਾਨੂੰ ਉੱਥੇ ਕੰਧਾਂ ਕੱਢ ਕੇ ਰੋਕਿਆ ਹੋਇਆ। ਉਹਦੇ ਚੱਲਦੇ ਦੇ ਵਿੱਚ ਸਾਡੇ ਕਈ ਕਿਸਾਨ ਸ਼ਹੀਦ ਹੋਏ ਉਸ ਮੋਰਚੇ ਦੇ ਵਿੱਚ, ਜਿਹੜੀਆਂ ਸਾਡੀਆਂ ਭੈਣਾਂ ਵੀ, ਨੌਜਵਾਨ ਵੀ, ਜਿਹਦੇ ਵਿੱਚ ਸ਼ੁਭਕਰਨ ਵੀ ਸ਼ਾਮਲ ਹੈ।
ਕਿੰਨੇ ਕਿਸਾਨ ਸ਼ਹੀਦ ਹੋ ਗਏ?
ਤਾਂ ਹੁਣ ਤੱਕ ਦੇ ਸਤਾਈ ਅਠਾਈ ਕਿਸਾਨ ਸਾਡੇ ਉਸ ਮੋਰਚੇ 'ਚ ਸ਼ਹੀਦ ਹੋ ਗਏ ਤੇਰਾਂ ਫਰਵਰੀ ਤੋਂ ਲੈ ਕੇ ਅੱਜ।
ਖਨੌਰੀ ਬਾਰਡਰ ਤੇ ਤੇ ਸ਼ੰਭੂ ਦੋਨੋਂ
ਖਨੌਰੀ ਤੇ ਸ਼ੰਭੂ ਤੇ ਰਤਨਪੁਰਾ, ਤਿੰਨ ਮੋਰਚੇ ਚੱਲ ਰਹੇ ਨੇ ਪੂਰੇ ਭਾਰਤ ਵਿੱਚ।
ਠੀਕ ਹੈ।
ਤਾਂ ਉਹਦੀ ਜਿਹੜੀ ਗਿਣਤੀ ਸਾਡੀ ਅਠਾਈ ਸਤਾਈ ਕਿਸਾਨਾਂ ਦੀ ਹੋਈ ਹੈ। ਇਹਦੀ ਸਿੱਧੀ ਦੀ ਸਿੱਧੀ ਜ਼ਿੰਮੇਵਾਰ ਪੰਜਾਬ ਸਰਕਾਰ, ਕੇਂਦਰ ਸਰਕਾਰ, ਕਿਉਂਕਿ ਪੰਜਾਬ ਸਰਕਾਰ ਨੂੰ ਅਸੀਂ ਇਸ ਕਰਕੇ ਲੈਂਦੇ ਹਾਂ ਕਿ ਉਹ ਪੱਖ ਨਹੀਂ ਰੱਖ ਸਕੀ ਆਪਦਾ ਪੂਰਾ, ਕਿ ਜੇ ਹਰਿਆਣਾ ਸਰਕਾਰ ਕੇਂਦਰ ਦੇ ਤਹਿ- ਕਹੇ ਤੇ ਕੰਧਾਂ ਕੱਢ ਸਕਦੀ ਆ, ਤਾਂ ਘੱਟੋ ਘੱਟ ਉਹ ਆਪਦੀ ਪੰਜਾਬ ਦੀ ਧਰਤੀ 'ਚ ਆ ਕੇ ਜਿਹੜਾ ਸ਼ੰਭੂ ਵਾਲਾ ਬਾਰਡਰ ਹੈ, ਹਰਿਆਣਾ ਸਰਕਾਰ ਨੇ ਧੱਕੇ ਨਾਲ ਰੋਕਿਆ ਹੋਇਆ। ਉਲਟਾ ਦੋਸ਼ ਇਹ ਲਾ ਰਹੇ ਨੇ ਕਿ ਕਿਸਾਨਾਂ ਨੇ ਰੋਕਿਆ, ਪਰ ਸਾਰੀ ਦੁਨੀਆ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਰੋਕਿਆ। ਤਾਂ ਇਹ ਤੇ ਚੱਲਦੇ ਤੇ ਜਿਹੜਾ ਸਾਡਾ ਕਿਸਾਨ ਹੈ ਗੁਰਮੀਤ ਸਿੰਘ, ਕੱਲ ਜਾਣੇ ਪੱਚੀ ਤਰੀਕ ਨੂੰ ਖਨੌਰੀ ਮੋਰਚੇ ਦੇ ਵਿੱਚ ਸ਼ਹੀਦ ਹੋ ਗਿਆ। ਤਾਂ ਉਹਦੀ ਸ਼ਹੀਦੀ ਦੇਣ ਦਾ ਕਾਰਨ ਕੀ ਸੀਗਾ?
ਪਤਾ ਕਿ ਅਸੀਂ ਕਹਿੰਦੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲੇ, ਸਵਾਮੀਨਾਥਨ ਦੀ ਰਿਪੋਰਟ ਮਿਲੇ, ਕਰਜ਼ੇ ਤੋਂ ਮੁਕਤ ਹੋਵੇ ਪਰਿਵਾਰ। ਪਰ ਇਸ ਕਿਸਾਨ ਕੋਲੇ ਦਲੇਰੀ ਇੰਨੀ ਸੀ ਕਿ ਇੱਕ ਵੀ ਜ਼ਮੀਨ ਦਾ ਉਰਾ ਨਹੀਂ ਸੀਗਾ, ਪਰ ਦਲੇਰੀ ਇੰਨੀ ਸੀ ਕਿ ਜਿੰਨਾ ਚਿਰ ਮੋਰਚਾ ਜਿੱਤਦੇ ਨਹੀਂ ਘਰੇ ਨਹੀਂ ਜਾਵਾਂਗੇ। ਤਾਂ ਸਾਡੇ ਮੋਰਚੇ ਦੇ ਵਿੱਚ ਜਿਹੜੀਆਂ ਲੋੜਾਂ, ਚਾਹੇ ਉਹ ਪਾਣੀ ਦੀ ਹੋਵੇ, ਚਾਹੇ ਬਿਜਲੀ ਦੀ ਹੋਵੇ, ਚਾਹੇ ਸਾਡੀਆਂ ਜਿੰਨੀਆਂ ਵੀ ਸਮੱਸਿਆਵਾਂ, ਇਹ ਬਿਜਲੀ ਦਾ ਕੰਮ ਜਾਣਦਾ ਸੀਗਾ, ਤਾਂ ਜਿੱਥੇ ਵੀ ਕੋਈ ਫਲਟ ਪੈਂਦਾ ਜਾਂ ਕੋਈ ਤਾਰ ਸੜਦੀ ਤਾਂ ਛੋਟੇ ਨੂੰ ਫੋਨ ਕਰਕੇ ਮੁੰਡੇ ਸੱਦ ਲੈਂਦੇ ਸੀ ਤੇ ਉਹ ਹੱਲ ਹੋ ਗਿਆ। ਪਰ ਜਿਹੜੀ ਬੀਜੇਪੀ ਦੇ ਆਗੂਆਂ ਵੱਲੋਂ ਬਿਆਨਬਾਜ਼ੀ ਦੋ ਤਿੰਨ ਦਿਨਾਂ ਦੀ ਆ ਰਹੀ ਆ, ਸਾਰਿਆਂ ਨੂੰ ਸੁਣਿਆ, ਖਾਸ ਕਰਕੇ ਮੋਰਚੇ ਦੇ ਨਾਲ ਸੰਬੰਧਿਤ ਜੋੜ ਕੇ। ਕੋਈ ਕਹਿੰਦਾ ਜੀ ਇਹ ਫਲਾਨੇ ਬੈਠੇ ਨੇ, ਕੋਈ ਕਹਿੰਦਾ ਫਲਾਨੇ ਨੇ ਬਹਾਏ ਨੇ, ਕੋਈ ਕਹਿੰਦਾ ਜੀ ਸ਼ੰਭੂ ਵਾਲਾ ਬਾਰਡਰ ਪੱਟ ਦਿਆਂਗੇ, ਕੋਈ ਕਹਿੰਦਾ ਜੀ ਲਾ ਦਿਆਂਗੇ। ਉਹ ਸਾਰੀਆਂ ਬਿਆਨਬਾਜ਼ੀਆਂ ਤੋਂ, ਕਿਉਂਕਿ ਜਿਹੇ ਜਿਹਾ ਯੁੱਗ ਹੈਗਾ ਸੋਸ਼ਲ ਮੀਡੀਆ ਦਾ, ਇੰਨੇ ਕੁ ਅਗਲੇ ਲੋ ਰੋਜ਼ ਸੁਣਦਾ, ਤਾਂ ਜਿਹੜਾ ਸਾਬਕਾ ਮੁੱਖ ਮੰਤਰੀ ਦਾ ਬਿਆਨ ਆਉਣਾ, ਕੰਗਣਾ ਰਣੌਤ ਦਾ ਬਿਆਨ ਆਉਣਾ, ਇੱਥੋਂ ਤੱਕ ਕਿ ਜਿਹੜੇ ਬੀਜੇਪੀ ਦੇ ਦਸ ਬਾਰਾਂ ਸਾਡੇ ਮੋਰਚੇ ਦੇ ਖਿਲਾਫ ਬੋਲਣ ਵਾਸਤੇ ਰੱਖੇ ਹੋਏ ਆ, ਤਾਂ ਇਹ ਸਾਰੀ ਬਿਆਨਬਾਜ਼ੀ ਨਾ ਸਹਾਰਦੇ ਹੋਏ ਉਹਨੇ ਜਿਹੜੀ ਸ਼ਹੀਦੀ ਦਿੱਤੀ ਹੈ। ਕੱਲ੍ਹ ਜਿਹੜੀ ਇਹ ਸਾਡੇ ਮੋਰਚੇ ਨਾਲ ਸੰਬੰਧਿਤ ਇੱਥੋਂ ਦੇ ਸਾਡੇ ਪ੍ਰਸ਼ਾਸਨ ਨਾਲ, ਕਿਉਂਕਿ ਪਟਿਆਲੇ ਜ਼ਿਲ੍ਹੇ 'ਚ ਪੈਂਦਾ ਜਿੱਥੇ ਸਾਡਾ ਮੋਰਚਾ ਖਨੌਰੀ ਚੱਲਦਾ, ਸਾਡੀ ਐਸਐਸਪੀ ਨਾਲ ਗੱਲ ਹੋਈ। ਐਸਐਸਪੀ ਨੇ ਕਿਹਾ ਕਿ ਸੁਬਾਹ ਤੁਹਾਡੀ ਮੀਟਿੰਗ, ਇਹ ਜਿਹੜਾ ਪਿੰਡ ਹੈ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ, ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਪੈਂਦਾ ਹੈ। ਅਸੀਂ ਡਿਊਟੀ ਲਾਤੀ ਡੀਸੀ ਸਾਹਿਬ ਦੀ ਮਾਨਸਾ ਦੀ ਤੇ ਐਸਐਸਪੀ ਦੀ। ਇਸ ਪਰਿਵਾਰ ਦੀ ਜਿਹੜੀ ਸਹਾਇਤਾ ਹੈ ਉਹ ਲਾਜ਼ਮੀ ਅਸੀਂ ਕਰਾਂਗੇ। ਅਸੀਂ ਆਖਿਆ ਵੀ ਠੀਕ ਹੈ। ਜਿਹੜੀ ਸਾਢੇ ਦਸ ਵਜੇ ਦਾ ਜਿਹੜਾ ਮੀਟਿੰਗ ਦਾ ਟਾਈਮ ਸੀਗਾ, ਲਗਭਗ ਉਹ ਸਾਢੇ ਗਿਆਰਾਂ ਵਜੇ ਮੀਟਿੰਗ ਸ਼ੁਰੂ ਹੋਈ ਮਾਨਸਾ ਦੇ ਵਿੱਚ। ਮੀਟਿੰਗ ਦੀ ਬਹੁਤ ਮੰਦਭਾਗੀ ਗੱਲ ਹੈ, ਮੈਂ ਕਹਿਣਾ ਵੀ ਐਡੇ ਜ਼ਿੰਮੇਵਾਰ ਅਫਸਰ ਡੀਸੀ ਸਾਹਿਬ ਜੀ ਦੇ ਕੋਲੇ ਸਾਰੇ ਜ਼ਿਲ੍ਹੇ ਦੇ ਮਾਲਕ ਹੁੰਦੇ ਆ, ਐਸਐਸਪੀ ਸਾਰੇ ਜ਼ਿਲ੍ਹੇ ਦੇ ਮਾਲਕ ਹੋਵੇ, ਇਸ ਪਰਿਵਾਰ ਨੂੰ ਜਿਹੜੇ ਇਸ ਘੜੀ ਦੇ ਵਿੱਚ ਦੁਸ਼ਮਣ ਵੀ ਨੇੜੇ ਆ ਕੇ ਨੀਵੀਂ ਪਾ ਲੈਂਦਾ, ਪਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਸੀ। ਸਾਡੇ ਆਗੂਆਂ ਨੂੰ ਇੱਕੇਦਮ ਐਂ ਜਵਾਬ ਦੇ ਦੇਣਾ ਵੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਕੋਈ ਮਦਦ ਨਹੀਂ ਕਰ ਸਕਦੇ, ਉਹ ਜਿਹੜੀ ਇਹ ਕਹਿਣੀ ਹੋਵੇ ਤੇ ਗੱਲਬਾਤ ਉਹ ਟੁੱਟ ਗਈ ਹੈ। ਪਰ ਮੇਰੇ ਨਾਲ ਹੁਣ ਉਹ ਬੱਚਾ ਵੀ ਖੜ੍ਹਾ ਹੈ ਗੁਰਮੀਤ ਸਿੰਘ ਦਾ, ਉਹਨਾਂ ਦੇ ਭਾਈ ਵੀ ਖੜ੍ਹੇ ਨੇ, ਰਿਸ਼ਤੇਦਾਰ ਪਿੰਡ ਸਾਡੀ ਇਕਾਈਆਂ ਦੇ ਪ੍ਰਧਾਨ ਖੜ੍ਹੇ ਨੇ। ਅਸੀਂ ਫੈਸਲਾ ਕਰਿਆ ਕਿ ਪ੍ਰਸ਼ਾਸਨ ਠੀਕ ਹੈ ਜੋ ਰੁੱਖ ਬਣਾਉਣਾ ਬਣਾਵੇ, ਅਸੀਂ ਉਹ ਕਿਸਾਨ ਦਾ ਓਨਾ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਇਹ ਪਰਿਵਾਰ ਦੀ ਘੱਟੋ ਘੱਟ, ਜਿਹੜੇ ਸਾਡੇ ਪ੍ਰਧਾਨ ਜੀ ਨੇ ਹੁਣ ਉੱਥੇ ਬੋਲਿਆ ਕਿ ਇਹਨਾਂ ਦੀ ਗੁੱਡੀ ਵੀ ਵਿਆਹੁਣ ਵਾਲੀ ਪਈ ਹੈ, ਬੱਚੇ ਵੀ ਜਿਹੜੇ ਸਾਰੇ ਹੈ, ਜ਼ਮੀਨ ਵੀ ਕੋਈ ਨਹੀਂ, ਦਿਨ ਰਾਤ ਉਹਦਾ ਆਪਦਾ ਕੰਮ ਧੰਦਾ ਛੱਡ ਕੇ ਜਿਹੜਾ ਮਾੜਾ ਮੋਟਾ ਬਿਜਲੀ ਵਾਲਾ ਕਰਦਾ ਸੀ ਉਹ ਵੀ ਖਨੌਰੀ ਰਹਿੰਦਾ ਸੀਗਾ।
ਘੱਟੋ ਘੱਟ ਵੀਹ ਲੱਖ ਰੁਪਏ ਦੀ ਇਹਦੀ ਮਦਦ ਕਰੇ ਪਰਿਵਾਰ ਦੀ, ਸਰਕਾਰੀ ਨੌਕਰੀ ਦੇਵੇ, ਤਾਂ ਉਹ ਸਾਡੀ ਭੈਣ ਨੂੰ ਜਿਹੜੀ ਵਿਧਵਾ ਹੋਈ ਆ ਉਹਦੀ ਪੈਨਸ਼ਨ ਲਾਵੇ। ਇਹ ਮੰਗਾਂ ਅਸੀਂ ਰੱਖੀਆਂ, ਪਰ ਉਹਨਾਂ ਨੇ ਪੂਰਾ ਜਵਾਬ ਦਿੱਤਾ। ਅਸੀਂ ਹੁਣ ਓਨਾ ਚਿਰ ਇਹ ਸੰਸਕਾਰ ਪੋਸਟਮਾਰਟਮ ਨਹੀਂ ਕਰਵਾਵਾਂਗੇ ਜਿੰਨਾ ਚਿਰ ਇਹ ਪੂਰਨ ਇਨਸਾਫ।
ਅਗਲਾ ਐਕਸ਼ਨ ਕੋਈ?
ਅਗਲਾ ਐਕਸ਼ਨ ਦੇਖੋ, ਡੈੱਡ ਬਾਡੀ ਪਈ ਹੈ। ਅੱਜ ਇੱਕ ਹੋਰ ਵੀ ਸਾਡੇ ਪੂਰੇ ਪੰਜਾਬ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਜਿਹੜੇ ਜ਼ਮੀਨ ਵਾਲਾ ਮਸਲਾ ਚੱਲ ਰਿਹਾ, ਜਿਹੜੀ ਤਾਰ ਤੋਂ ਪਾਰ ਸਾਡੇ ਜਿਹੜੇ ਕਿਸਾਨ ਉੱਥੇ ਖੇਤੀ ਕਰਦੇ ਆ, ਸੰਤਾਲੀ ਤੋਂ ਲੈ ਕੇ ਖੇਤੀ ਕਰ ਰਹੇ ਨੇ ਤਾਂ ਫਿਰੋਜ਼ਪੁਰ ਬਾਰਡਰ ਤੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨਵਾਂ ਹੀ ਤਰੀਕਾ ਲਿਆਂਦਾ ਕਿ ਉਹ ਜਿਹੜੀ ਸਾਰੀ ਜ਼ਮੀਨ ਹੈ ਦਸ ਬਾਰਾਂ ਪਿੰਡਾਂ ਦੀ, ਉਹਨੂੰ ਠੇਕੇ ਤੇ ਦੇ ਕੇ ਆਪਦੇ ਬੰਦਿਆਂ ਨੂੰ ਜ਼ਮੀਨ ਦੇਣਾ ਚਾਹੁੰਦੇ ਆ। ਉਹਦੇ ਰੋਸ ਵਜੋਂ ਪਰਿਵਾਰ ਲਗਾਤਾਰ ਉਹ ਉੱਥੇ ਫਿਰੋਜ਼ਪੁਰ ਧਰਨੇ ਤੇ ਬੈਠੇ ਆ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਬਾਰਾਂ ਤੋਂ ਲੈ ਕੇ ਜਾਮ ਕੀਤਾ ਹੋਇਆ। ਜਾਮ ਓਨਾ ਚਿਰ ਰਹਿਣਾ ਜਿੰਨਾ ਚਿਰ ਉਹ ਸਾਡੇ ਉਸ ਮਸਲੇ ਦਾ ਫਿਰੋਜ਼ਪੁਰ ਵਾਲੇ ਦਾ ਹੱਲ ਨਹੀਂ ਹੁੰਦਾ। ਅੱਜ ਸਾਡਾ ਉਹ ਜਿਹੜਾ ਜਾਮ ਹੈ ਫਿਰੋਜ਼ਪੁਰ ਵਾਲੇ ਨਾਲ ਸੰਬੰਧਿਤ ਹੈ। ਅਗਰ ਗੁਰਮੀਤ ਵਾਲੇ ਮਸਲੇ ਤੇ ਜਿਹੜਾ ਪਿੰਡ ਠੂਠਿਆਂ ਵਾਲੀ ਜ਼ਿਲ੍ਹਾ ਮਾਨਸਾ ਪ੍ਰਸ਼ਾਸਨ ਇਹਤੇ ਜੇ ਚੁੱਪ ਧਾਰੀ ਰੱਖੂਗਾ, ਇਹਦੀ ਸ਼ਾਮ ਨੂੰ ਮੀਟਿੰਗ ਕਰਕੇ ਫਿਰ ਅਗਲਾ ਪ੍ਰੋਗਰਾਮ ਲਾਜ਼ਮੀ ਦੇਵਾਂਗੇ। ਫੈਸਲਾ ਕਰਦੇ ਆ, ਪਰ ਸਾਡੀ ਇੰਨੀ ਮੰਗ ਹੈਗੀ ਘੱਟੋ ਘੱਟ ਕਿਸਾਨ ਦੀ ਜਿਹੜੀ ਆਰਥਿਕ ਹਾਲਤ ਹੈ ਬਹੁਤ ਮਾੜੀ ਸੀ, ਉਹਦੇ ਵਿਚਾਰੇ ਕੋਲੇ ਕੋਈ ਜ਼ਮੀਨ ਨਹੀਂ ਸੀ, ਪਰ ਜ਼ਮੀਰ ਜ਼ਰੂਰ ਸੀ ਉਹਦੇ ਨਾਲ ਮੋਰਚਾ ਲੜਨ ਵਾਲੀ। ਤਾਂ ਇਸ ਕਰਕੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਖੁੱਲ੍ਹੀ ਦਿਲ ਨਾਲ ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਜਿਹੜਾ ਉਹ ਸਾਡੇ ਸਮਾਜ ਦੇ ਵਿੱਚ ਜਿਹੜੇ ਪੈਰਾਂ ਭਾਰ ਤੇ ਹੋ।
ਠੀਕ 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 ਹੈ।
ਮੈਂ ਐਸਆਈ ਰਾਜਵੀਰ, ਪੁਲਿਸ ਚੌਂਕੀ ਠਰੂਆ।
ਹੂੰ
ਉਹ ਕਿਸਾਨਾਂ ਦਾ ਆਪਣੀ ਮੰਗਾਂ ਮਨਾਉਣ ਸੰਬੰਧੀ ਧਰਨਾ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਇੱਕ ਕਿਸਾਨ ਯੂਨੀਅਨ ਦਾ ਮੈਂਬਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ।
ਹੂੰ ਹੂੰ
ਗੁਰਮੀਤ ਸਿੰਘ ਪੁੱਤਰ ਬਲਵੀਰ ਸਿੰਘ, ਜ਼ਿਲ੍ਹਾ ਮਾਨਸਾ।
ਤਿੰਨ ਸੌ
ਉਸ ਦੇ ਘਰਦਿਆਂ ਨੇ ਬਿਆਨ ਦੇ ਆਧਾਰ ਤੇ ਅੰਡਰ ਸੈਕਸ਼ਨ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਤਹਿਤ ਕਾਰਵਾਈ ਲਿਆਂਦੀ ਜਾ ਰਹੀ ਹੈ।
ਹੂੰ
ਅੱਜ ਉਹਨਾਂ ਦੇ ਵਾਰਸਾਂ ਦੇ ਡਾਕਟਰ ਸਾਹਿਬ ਦੇ ਪੇਸ਼ ਕਰਕੇ ਤੇ ਪੋਸਟਮਾਰਟਮ ਕਰਾਇਆ ਜਾਊਗਾ।
और कुछ कारण तो नहीं कोई, मतलब सिर्फ एक सौ चौहत्तर की कार्रवाई है फिर
ਹਾਂਜੀ।
और इसका चेंज होगी धारा, मतलब बी एन एस में आ गया ना?
ਹਾਂਜੀ ਹਾਂਜੀ।
तो परिवार आ गया थे ਨਾਲ ਤੁਹਾਡੇ?
ਪਰਿਵਾਰ ਆ ਰਿਹਾ ਜੀ, ਸੁਨੇਹਾ ਲਾਇਆ, ਕਹਿੰਦੇ ਆ ਜਾਂਦੇ ਆ। ਕੋਈ ਕਿਸਾਨ ਯੂਨੀਅਨ ਦਾ ਨੂੰ ਜਿਹੜਾ ਡੈਥ ਹੁੰਦੀ ਹੈ, ਸਰਕਾਰ ਵੱਲੋਂ ਮੁਆਵਜ਼ਾ ਮਿਲਦਾ, ਉਹਦੀ ਉਡੀਕ 'ਚ ਨੇ, ਆ ਜਾਂਦੇ।
ਹੂੰ ਠੀਕ ਠੀਕ।
ਜਦੋਂ ਆ ਗਏ ਕਾਰਵਾਈ ਕਰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.